ਲੋਕੀ ਹੈ ਯਾਰ, ਇਹਨੂੰ ਸਾਫ਼ ਕਰੀਏ।
ਇੱਥੇ ਤੇਂਦੂਏ ਦੇਖੇ ਗਏ ਜੀ। ਇਸ ਕਰਕੇ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਜੀ ਤੇ ਮੰਨ ਕੇ ਵਿਭਾਗ ਵੱਲੋਂ ਉਹਨਾਂ ਨੂੰ ਜਾਣਕਾਰੀ ਵੀ ਦਿੱਤੀ ਗਈ ਹੈ ਜੀ ਤੇ ਉਹ ਆਪਣਾ ਆਪਦਾ ਕੰਮ ਵੀ ਕਰ ਰਹੇ ਜੀ।
ਕਿੰਨੇ ਤੇਂਦੂਏ ਦੇਖੇ ਗਏ, ਕਿੰਨੇ ਵਜੇ ਦਾ ਸਮਾਂ ਸੀ, ਕਿਹੜੀ ਜਗ੍ਹਾ ਤੇ ਦੇਖੇ ਗਏ ਤੇ ਪਿੰਡ ਵਿੱਚ ਕਿਸ ਦਾ ਮਾਹੌਲ ਹੈ?
ਤੇਂਦੂਏ ਦੋ ਦੇਖੇ ਗਏ ਆ ਜੀ। ਤਕਰੀਬਨ 8 ਵਜੇ ਦਾ ਟਾਈਮ ਸੀਗਾ ਜੀ ਜਦੋਂ ਦੇਖੇ ਗਏ ਆ ਤੇ ਪਿੰਡ ਵਿੱਚ ਇਸ ਕਰਕੇ ਪੂਰਾ ਸਹਿਮ ਦਾ ਮਾਹੌਲ ਬਣਿਆ ਹੋਇਆ ਜੀ। ਵੀ ਸਾਰਾ ਜਾਣੀ ਕਿ ਇਲਾਕਾ ਡਰਿਆ ਹੋਇਆ ਜੀ ਇੱਥੋਂ ਦਾ। ਤੇ ਅਸੀਂ ਇਹੀ ਮੰਗ ਕਰਦੇ ਹਾਂ ਜੀ, ਇਹਨਾਂ ਨੂੰ ਛੇਤੀ ਤੋਂ ਛੇਤੀ ਕਾਬੂ ਕੀਤਾ ਜਾਵੇ ਜਾਂ ਵਿਭਾਗ ਜੋ ਵੀ ਆਪਦੀ ਕਾਰਵਾਈ ਕਰਕੇ ਤੇ ਤਾਂ ਜੋ ਪਿੰਡ ਵਿੱਚ ਸਾਰੇ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ, ਜਾਨਵਰਾਂ ਨੂੰ ਸਾਰਾ ਖਤਰਾ ਬਣਿਆ ਹੋਇਆ ਉਹ ਟਾਲਿਆ ਜਾ ਸਕੇ, ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ।
ਕੀ ਮੰਗ ਕਰਦੇ ਹੋ?
ਇਸ ਤੋਂ ਪਹਿਲਾਂ ਪਹਿਲਾਂ ਕੋਈ ਕਾਰਵਾਈ ਕੀਤੀ ਜਾਵੇ।
ਅਸੀਂ ਇੱਥੇ ਦੋ ਜਾਨਵਰ ਦੇਖੇ ਗਏ ਆ ਜੋ ਕਿ Tendua ਨਸਲ ਦੇ ਆ ਤੇ ਉਹ ਹਜੇ ਤੱਕ ਪ੍ਰਸ਼ਾਸਨ ਨੇ ਕੋਈ ਇਹਦੀ ਕਾਰਵਾਈ ਨਹੀਂ ਕੀਤੀ ਗਈ ਤੇ ਉਹਦੇ ਵਾਸਤੇ ਵੀ ਅਸੀਂ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਕੋਈ ਕਾਰਵਾਈ ਕਰੇ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤਾਂ ਕਿ ਕੋਈ ਨੁਕਸਾਨ ਹੋਣ ਤੋਂ ਬਚਿਆ ਜਾ ਸਕੇ।
ਪਿੰਡ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਹੜੀ ਜਗ੍ਹਾ ਤੋਂ ਜਿਹੜੇ ਤੇਂਦੂਏ ਦੇਖੇ ਗਏ ਆ?
ਹਾਂ, ਪਿੰਡ 'ਚ ਡਰ ਦਾ ਮਾਹੌਲ ਆ ਜ਼ਰੂਰ ਆ। ਬੱਚੇ ਖੇਡਦੇ ਆ ਸੜਕਾਂ ਤੇ, ਰਾਹ ਗਲੀਆਂ 'ਚ ਖੇਡਦੇ ਹੈਗੇ, ਛੱਪੜ ਦੇ ਨੇੜੇ ਹੈਗੇ ਆ। ਇੱਥੇ ਕਾਫੀ ਲੁਕਣ ਨੂੰ ਜਗ੍ਹਾ ਹੈਗੀ ਹੈ ਤੇ ਉਹਦੇ ਕਰਕੇ ਵੀ ਡਰ ਦਾ ਮਾਹੌਲ ਤਾਂ ਹੈਗਾ ਹੀ ਹੈ ਤੇ ਬੱਚੇ ਖੇਡਦੇ ਆ, ਬੱਚਿਆਂ ਦਾ ਡਰ ਹੈਗਾ ਹੈ।
ਤੁਹਾਨੂੰ ਕੀ ਲੱਗਦਾ ਹੈ ਕਿੱਥੇ ਜਿਹੜੇ ਤੇਂਦੂਏ ਹੁਣ ਹੋ ਸਕਦੇ ਆ, ਕਿਹੜੀ ਜਗ੍ਹਾ ਤੇ ਜਿਹੜਾ ਤੁਸੀਂ ਕਹਿ ਰਹੇ ਹੋ?
ਇਹ ਕਾਫੀ ਵੱਡਾ ਛੱਪੜ ਹੈਗਾ, ਇਹ 7-8 ਕਿੱਲਿਆਂ ਦੇ ਵਿੱਚ ਫੈਲਿਆ ਹੋਇਆ, ਇਹਦੇ ਚਾਰ ਚੁਫੇਰੇ ਕਾਫੀ ਜ਼ਿਆਦਾ ਲੁੱਕ ਹੈ, ਉਹ ਇਹਦੇ ਵਿੱਚ ਹੀ ਹੈ।
ਜਗਸੀਰ ਸਿੰਘ ਬੋਲਦਾ ਜੀ, ਮੈਂ ਜੰਗਲਾਤ ਵਿਭਾਗ ਤੋਂ। ਅਸੀਂ ਜੀ ਇਹ ਪਿੰਡ 'ਚ ਵੱਲੋਂ ਦੱਸਿਆ ਗਿਆ ਸੀ ਵੀ ਇੱਥੇ ਕੋਈ ਜਾਨਵਰ ਆਇਆ ਤੇ ਅਸੀਂ ਆਪਦਾ ਪਿੰਜਰਾ ਲਾਇਆ, ਜੇ ਕੋਈ ਆਏਗਾ ਤਾਂ ਮੁੜ ਕੇ ਪਬਲਿਕ ਨੂੰ ਸੂਚਿਤ ਕੀਤਾ ਜਾਊ।